ਇੱਦਾਂ ਕੋਈ ਗੱਲ ਹੋ ਗਈ ਸੀ ਤੇ ਮੈਂ ਫਲੈਟ ਦੇ ਵਿੱਚ ਗਈ ਸੀ ਇਹਦੇ ਕੋਲ। ਫਲੈਟ ਦੇ ਵਿੱਚ ਗਈ ਸੀ, ਉਹ ਨਵੀਂ ਏਰੀ, ਉਹ ਮੁੰਡੇ ਹੋਰ ਵੀ ਸਨ, ਇੱਕ ਅੰਮ੍ਰਿਤਸਰ ਦਾ ਮੁੰਡਾ ਸੀਗਾ।
ਹੂੰ ਹੂੰ ਹੂੰ
ਤੇ ਚਲੋ ਇਹਦੇ ਨਾਲ ਕੋਈ ਗੱਲ ਹੋ ਗਈ, ਇਹ ਮੇਰੇ ਨਾਲ ਬਹਿਸ ਲੱਗ ਗਈ ਕਰਨ।
ਹੂੰ ਹੂੰ ਹੂੰ
ਉਹ ਜਿਹੜਾ ਮੁੰਡਾ ਨਵੀਂ ਏ, ਉਸਨੇ ਵੀ ਮੇਰੇ ਨਾਲ ਬਹਿਸ ਕਰੀ, ਜਿਹੜਾ ਭਰਾ ਬਣਿਆ ਹੈ।
ਹੂੰ ਹੂੰ ਹੂੰ
ਉਹਨੇ ਦੋਵਾਂ ਨੇ ਮਤਲਬ ਕਿ ਐਡੀ ਮਾੜੀ ਸ਼ਬਦਾਵਲੀ ਮੇਰੇ ਨਾਲ ਨੇ ਕੀਤੀ ਹੈ ਨਾ, ਬੋਲਬਾਣੀ ਉਹਨਾਂ ਦੀ ਇਹੋ ਜਿਹੀ ਸੀ, ਗੰਦੀ ਸ਼ਬਦਾਵਲੀ ਬੋਲੀ ਨੇ ਮੈਨੂੰ।
ਅੱਛਾ, ਉਹਨਾਂ ਸਾਹਮਣੇ ਹੀ?
ਜਿਹੜਾ ਇਹ ਨਵੀਂ ਏ, ਇਹਨੇ ਵੀ ਬੋਲੀ ਹੈ।
ਇਹਨੇ ਵੀ ਤੁਹਾਨੂੰ ਬੋਲੀ?
ਹਾਂ, ਜਿਹੜਾ ਨਵੀਂ ਇਹਨੇ ਵੀ। ਚਲੋ ਜੀ, ਮੈਂ ਹੁਣ ਕੈਮਰੇ ਦੇ ਸਾਹਮਣੇ ਆ ਵੀ ਮੈਂ ਝੂਠ ਨਹੀਂ ਬੋਲਦੀ, ਮੇਰੇ ਤੇ ਮਤਲਬ ਕਿ ਹੋਏ ਨੇ ਮੇਰੇ ਨਾਲ ਹੱਥੋਂ ਪਾਈ, ਹੱਥੋਂ ਪਾਈ ਉਹਨੇ। ਫਿਰ ਵੀ ਮੈਂ ਜਦੋਂ ਮੇਰੇ ਨਾਲ ਇਦਾਂ ਗੱਲਾਂ ਕਰ ਰਹੀ ਉਹ ਵੀ ਨਹੀਂ ਵੀ ਇਹ ਮੇਰਾ ਭਰਾ ਹੈ, ਮੇਰਾ ਐਵੇਂ ਐਵੇਂ ਹੈ। ਕੀ ਮਾੜਾ ਕਰਿਆ ਸੀ ਜਿਹੜਾ ਮੈਨੂੰ ਇਹੋ ਜਿਹੀ ਤੂੰ ਸਜ਼ਾ ਦੇ ਦਿੱਤੀ ਹੈ ਵੀ ਮੈਨੂੰ ਚੱਕ ਲੈਂਦਾ, ਤੂੰ ਸੰਧਵਾਂ ਦੀ ਧੀ ਹੈ, ਐਦਾਂ ਦਾ ਕੰਮ। ਮੈਂ ਐਦਾਂ ਹੱਥ ਜੋੜੇ ਨੇ ਵੀ ਐਦਾਂ ਦਾ ਤੂੰ ਰੀਲਾਂ ਪਾਉਂਦੀ ਏ, ਤੂੰ ਕੱਪੜੇ ਏਦਾਂ ਪਾਉਂਦੀ ਏ, ਨਹੀਂ ਪੁੱਤ, ਤੇਰਾ ਭਰਾ ਮੁੱਕਿਆ ਹੋਇਆ ਵੀ ਤੂੰ ਹੋਰ ਕੋਈ ਕੰਮ ਕਾਰ ਕਰ ਲੈ, ਇੰਨੀ ਦੁਨੀਆ ਤੇ ਕੰਮ ਨੇ।